ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਟਰੰਪ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਮਰੀਕਾ ਦਾ ਰਾਜਾ ਯਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ। ਮੈਂ ਸਾਥੀ ਮੇਜਰ ਸਿੰਘ, ਸੂਬਾ ਕਮੇਟੀ ਮੈਂਬਰ ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਅਸੀਂ ਪਿੰਡ ਬੋਲਣਾ ਯਾਰ, ਅੱਜ ਅਸੀਂ ਆਪਣੇ ਪਿੰਡ ਖੁਰਲਾਪੁਰ ਜਿਹੜਾ ਮੋਦੀ ਦਾ ਪੁਤਲਾ, ਟਰੰਪ ਦਾ ਪੁਤਲਾ ਤੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਸੀ, ਕਿਉਂਕਿ ਜਿਹੜਾ ਮੋਦੀ ਆ, ਇਹਦੀ ਜਿਹੜੀ ਯਾਰੀ ਟਰੰਪ ਨਾਲ ਆ, ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਆ, ਉਹ ਇੱਥੇ ਕਾਰਪੋਰੇਟ ਘਰਾਣੇ ਸੱਦਾ ਦੇ ਰਿਹਾ, ਕਿਸਾਨਾਂ ਨੂੰ ਮਾਰ ਰਿਹਾ, ਮਜ਼ਦੂਰਾਂ ਨੂੰ ਮਾਰ ਰਿਹਾ, ਜਿਹੜੇ ਸਨਅਤੀ ਖੇਤਰ ਆ ਮਜ਼ਦੂਰ ਆ, ਉਹਨਾਂ ਨੂੰ ਖਤਮ ਕਰਨ ਜਾ ਰਿਹਾ, ਬਾਹਰੋਂ ਕੰਪਨੀਆਂ ਲਿਆ ਕੇ ਭਾਰਤ ਦੇ ਵਿੱਚ ਲਿਆ ਰਿਹਾ। ਉਹ ਅਸੀਂ ਨਹੀਂ ਹੋਣ ਦਿਆਂਗੇ। ਅਸੀਂ ਮੋਦੀ ਦੇ ਕਾਰਨਾਮੇ ਆ ਉਹ ਚਿੱਟੇ ਸਾਹਮਣੇ ਲਿਆਵਾਂ ਲੋਕਾਂ ਦੇ। ਜਿੱਦਾਂ ਭਗਵੰਤ ਮਾਨ ਨੇ ਕੀਤੀ ਹੁਣ ਪਿਛਲੇ- ਪਿਛਲੀ ਵਾਰੀ ਇੱਕ ਇੱਕ ਆਹ ਕਾਨੂੰਨ ਲੈ ਕੇ ਆਂਦਾ, ਲੈਂਡ ਪੂਲਿੰਗ ਐਕਟ ਕਾਨੂੰਨ ਲੈ ਕੇ ਆਂਦਾ, ਉਹ ਸਾਰੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਪੰਜਾਬ ਦੇ ਨੇ ਇਕੱਠੇ ਹੋ ਕੇ ਰੱਦ ਕਰਾ ਕੇ ਭਗਵੰਤ ਮਾਨ ਦੀ ਧੌਣ ਤੇ ਗੋਡਾ ਰੱਖ ਕੇ ਫੇਰ ਰੱਦ ਕਰਾਇਆ। ਇਹ ਲੋਕਾਂ ਦਾ ਇੱਕ ਆਇਆ। ਇਸ ਕਰਕੇ ਮੋਦੀ ਨੂੰ ਚੇਤਾਵਨੀ ਦਿੰਦੇ ਸੀ, ਉਹ ਮੋਦੀ ਤੂੰ ਬੰਦਾ ਬਣ ਜਾ ਬੰਦਾ, ਤੂੰ ਇਹ ਕੰਮ ਪੁੱਠੇ ਬੰਦ ਕਰ ਦੇ, ਤੂੰ ਯਾਰੀ ਛੱਡ ਦੇ ਟਰੰਪ ਨਾਲ। ਜੇ ਤੂੰ ਯਾਰੀ ਨਾ ਛੱਡੀ ਤਾਂ ਤੇਰਾ ਹੀ ਬੇੜਾ ਗਰਕ ਕਰ ਦਿਆਂਗੇ। ਆਉਣ ਵਾਲੇ ਸਮੇਂ 'ਚ ਅਸੀਂ ਮੋਦੀ ਨੂੰ ਪੰਜਾਬ 'ਚ ਵੜਨ ਨਹੀਂ ਦਿਆਂਗੇ, ਸਾਰੇ ਭਾਰਤ ਨੂੰ ਵਿਦਾ ਕਰ ਦਿਆਂਗੇ। ਕੋਈ ਲੋਕ ਇਹਨੂੰ ਵੋਟ ਨਾ ਪਾਇਓ। ਜੇ ਮੋਦੀ ਸਰਕਾਰ ਅੱਗੇ ਆਉਂਦੀ ਆ ਤੇ ਪੰਜਾਬ ਦਾ, ਸਾਰੇ ਭਾਰਤ ਦਾ ਬੇੜਾ ਗਰਕ ਕਰ ਦੂਗਾ। ਅੱਜ ਤੇਰਾਂ ਤਰੀਕ ਨੂੰ ਅਸੀਂ ਇਸ ਤੋਂ ਬਾਅਦ ਹਰੀਕੇ ਪੱਤਣ ਜਾ ਰਹੇ ਹਾਂ, ਉੱਥੇ ਧਰਨਾ ਲਾਉਣਾ। ਜਿਹੜਾ ਮਸਲਾ ਪਾਣੀਆਂ ਦਾ ਆ, ਸਾਡੇ ਪੰਜਾਬ ਦਾ ਪਾਣੀ ਨਹਿਰਾਂ 'ਚ ਵਗਦਾ ਪਿਆ। ਜਿੱਥੇ ਨਹਿਰਾਂ ਆ ਗਈਆਂ ਪੰਜਾਬ ਦੇ ਵਿੱਚ, ਉੱਥੇ ਪਾਣੀ ਚੱਲ ਰਿਹਾ, ਪਰ ਕੁਝ ਇਲਾਕੇ ਨਹਿਰਾਂ ਹੈ ਨਹੀਂ ਗੀਆਂ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਉੱਥੇ ਨਹਿਰਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਹੜ੍ਹ ਆਉਂਦੇ ਆ ਉਹ ਖਤਰਾ ਘਟ ਸਕੇ। ਜਿਹੜਾ ਗੰਦਾ ਪਾਣੀ ਨਹਿਰਾਂ 'ਚ ਪੈ ਜਾਂਦਾ ਜਾਂ ਦਰਿਆਵਾਂ 'ਚ ਪੈ ਜਾਂਦਾ, ਉਹ ਨਹੀਂ ਪੈਣਾ ਚਾਹੀਦਾ। ਅਸੀਂ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਹਾਂ, ਜਿਹੜਾ ਮੋਦੀ ਦੇ ਖਿਲਾਫ ਹਾਂ, ਜਿਹੜਾ ਟਰੰਪ ਉਹਦੀ ਯਾਰੀ ਮੋਦੀ ਨਾਲ ਆ, ਉਹ ਖਤਮ ਕਰ ਦਿਆਂਗੇ ਆਉਣ ਸਮੇਂ 'ਚ। ਮੋਦੀ ਇਹ ਕੰਮ ਬੰਦ ਕਰ ਦੇ, ਟਰੰਪ ਨੂੰ ਆਉਣਾ ਇੱਥੇ ਬੰਦ ਕਰ ਦੇ, ਟਰੰਪ ਦਾ ਬੇੜਾ ਗਰਕ ਕਰ ਦਿਆਂਗੇ। ਟਰੰਪ ਦੀ ਯਾਰੀ ਮੋਦੀ ਨਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਮਹੂਰੀ ਕਿਸਾਨ ਸਭਾ ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।